ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਮੇਰਾ ਨਾਮ ਜੀ ਪ੍ਰਦੀਪ ਸੂਦ, ਇਹ ਡਾਕਟਰ ਪ੍ਰਦੀਪ ਕੌਸ਼ਲ, ਇਹ ਮਾਸਟਰ ਸਾਹਿਬ ਪ੍ਰਮੋਦ ਕੁਮਾਰ ਜੀ, ਇਹ ਸਾਡੇ ਭਗਤ ਜੀ ਪੀਨਾ ਭਗਤ, ਇਹ ਰਮੇਸ਼ ਕੁਮਾਰ ਜੀ, ਇਹ ਭੂਰ ਸਿੰਘ ਭਾਜੀ ਸਾਬਕਾ ਮੈਂਬਰ ਪੰਚਾਇਤ, ਇਧਰ ਕਾਲਾ ਪੱਲੀ ਸਾਹਿਬ।
ਠੀਕ ਹੈ।
ਅੱਜ
ਸਭ ਤੋਂ ਪਹਿਲਾਂ ਤੁਹਾਨੂੰ ਗਣੇਸ਼ ਚਤੁਰਥੀ ਦੇ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਮਹਾਰਾਜ ਸਾਹਿਬ।
ਕਿੰਨੀ ਖੁਸ਼ੀ, ਕਿੰਨਾ ਉਤਸ਼ਾਹ ਤੁਹਾਨੂੰ, ਕੀ ਕਹਿਣਾ ਚਾਹੋਗੇ?
ਗਣੇਸ਼ ਚਤੁਰਥੀ ਅਸੀਂ ਸਾਰਾ ਸਾਲ ਹੀ ਉਡੀਕਦੇ ਰਹਿੰਦੇ ਹਾਂ ਜੀ। ਭਗਵਾਨ ਦੀ ਕਿਰਪਾ ਆਵੇ, ਅਸੀਂ ਦਿਨ ਮਨਾਈਏ। ਸਾਰੇ ਆਪਣਾ ਆਪਣਾ ਲੰਗਰ ਲਾਉਂਦੇ ਆ, ਬਹੁਤ ਸ਼ਰਧਾ ਉਤਸ਼ਾਹ ਨਾਲ ਮਨਾ ਰਹੇ ਆ। ਆਹ ਸਾਡੇ ਪੰਡਿਤ ਜੀ ਆ ਮੰਦਿਰ ਦੇ ਵਿੱਚ, ਇਹਨਾਂ ਦਾ ਵੀ ਕਾਫੀ ਬਹੁਤ ਵੱਡਾ ਯੋਗਦਾਨ ਆ। ਸਾਰੇ ਜਾਣੇ ਤਿਉਹਾਰ ਅਸੀਂ ਰਲ ਮਿਲ ਕੇ ਮਨਾਉਂਦੇ ਆ।
ਠੀਕ ਹੈ।
ਹਰ ਬੰਦਾ ਆਪਣੀ ਆਪਣੀ ਸ਼ਰਧਾ ਅਨੁਸਾਰ ਲੰਗਰ ਲਾਉਂਦਾ ਤੇ 10 ਦਿਨ ਜੈ ਜੈਕਾਰ ਹੋ ਜਾਂਦੀ।
ਇਹ ਗਣੇਸ਼ ਚਤੁਰਥੀ ਜਿਹੜਾ ਤਿਉਹਾਰ ਹੈ, ਇਹ ਆਪਾਂ ਕਿੰਨੇ ਸਾਲਾਂ ਤੋਂ?
ਅਸੀਂ ਪੰਜ ਤੇ ਨੌਵਾਂ ਸਾਲ ਹੈ। ਨੌਵਾਂ ਸਾਲ ਹੈ ਸਾਡਾ।
ਨੌਵਾਂ ਸਾਲ।
ਨੌਵਾਂ ਸਾਲ।
ਠੀਕ ਹੈ, ਕੀ ਕੀ ਪ੍ਰਬੰਧ ਕੀਤੇ ਆ ਸੰਗਤਾਂ ਵਾਸਤੇ?
ਸੰਗਤਾਂ ਵਾਸਤੇ ਚਾਹ ਪਕੌੜਾ, ਲੰਗਰ, ਤੇ ਕੋਈ ਆਈਸਕ੍ਰੀਮ ਲੰਗਰ ਲਾਉਂਦਾ ਜੀ, ਕੋਈ ਗੋਲ ਗੱਪੇ ਦਾ ਲੰਗਰ ਲਾਉਂਦਾ ਜੀ।
ਠੀਕ ਹੈ।
ਆਪਣੇ ਆਪਣੀ ਸ਼ਰਧਾ ਮੁਤਾਬਕ ਸਾਰੇ ਸੇਵਾ ਕਰਦੇ।
ਕਿੰਨੇ ਦਿਨਾਂ ਦਾ ਪ੍ਰੋਗਰਾਮ ਹੈ?
ਇਹ 10 ਦਿਨ ਦਾ ਪ੍ਰੋਗਰਾਮ।
10ਵੇਂ ਦਿਨ ਤੁਸੀਂ ਵਿਸਰਜਨ?
ਫਿਰ ਵਿਸਰਜਨ ਕਰ ਦਿੰਦੇ ਜੀ।
ਠੀਕ ਹੈ। ਅੱਜ ਕੱਲ੍ਹ ਦੇ ਬੱਚਿਆਂ ਨੂੰ ਆਪਣਾ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਬੱਚਿਆਂ ਨੂੰ ਚਾਹੀਦਾ ਆਪਣੇ ਕਲਚਰ ਨਾਲ ਜੁੜਨ ਤੇ ਬੁਰਾਈਆਂ ਤੋਂ ਪਿਛਾਂਹ ਹੋ ਕੇ ਸਦਭਾਵਨਾ ਨਾਲ ਰਹਿਣ, ਮਾਂ ਪਿਓ ਦੀ ਸੇਵਾ ਕਰਨ। ਜਿੱਦਾਂ ਸਾਰੇ ਬਜ਼ੁਰਗ ਤਿਉਹਾਰ ਮਨਾਉਂਦੇ ਆ, ਉਦਾਂ ਹੀ ਰਲ ਮਿਲ ਕੇ ਆਪਣੇ ਕਲਚਰ ਨੂੰ ਅੱਗੇ ਲੈ ਕੇ ਜਾਣ।
ਗ੍ਰਾਮ ਪੰਚਾਇਤ ਦਾ ਵੀ ਸਹਿਯੋਗ ਰਿਹਾ ਜਾਂ
ਮੈਂਬਰ ਪੰਚਾਇਤ ਆਉਂਦੇ ਆ ਜੀ, ਭੂਸ਼ਣ ਭਾਈ ਆਏ ਆ, ਇਹ ਆਪਣੀ ਮਰਜ਼ੀ ਨਾਲ ਸਾਰੇ ਆਉਂਦੇ, ਕਿਸੇ ਨੂੰ ਸਪੈਸ਼ਲ ਸੱਦਾ ਕੋਈ ਨਹੀਂ।
ਠੀਕ ਹੈ।
ਜਿਹਨੇ ਵੀ ਆਉਣਾ ਆਪਣੇ
ਬਹੁਤ ਬਹੁਤ
ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ।
प्रधान जी, पंडित जी, गणेश चतुर्थी के शुभ अवसर पर आप क्या कहना
देखिए, गणेश चतुर्थी ये प्राचीन सनातन धर्म के प्राचीन प्रथम देवता ਦਾ है और माता सलानी मंदिर 9वें साल 2025 होने जा रहा है। इसमें समूह पिंडवासी का सहयोग है। समूह पिंडवासी मिलजुल के गणेश जी का आने के पर सभी सेवा करते हैं, लंगर पानी करते हैं और गणेश चतुर्थी मना रहे हैं।
पंडित जी, आपको कितने साल हो गए यहाँ पे?
यहाँ पर
10 साल हो गए।
हाँ।
10-12 साल हो गए।
आजकल के बच्चों को आप क्या संदेश देना चाहोगे?
ਬੱਚੇ ਨੂੰ ਸਭੀ ਨੂੰ यही ਸਲਾਨੀ ਮਾਤਾ ਵੱਲੋਂ और ਗਣੇਸ਼ ਜੀ ਵੱਲੋਂ यही संदेश है कि अपना सनातन धर्म, प्राचीन धर्म ਨੂੰ माने और ये परंपरा इसी तरह चलाए चलें ताकि अग्रिम सही रहें।
ਬਹੁਤ ਬਹੁਤ। ਹਾਂਜੀ, ਕੀ ਨਾਮ ਜੀ?
ਪ੍ਰਦੀਪ ਕੁਮਾਰ।
ਕੀ ਕਹਿਣਾ ਚਾਹੋਗੇ ਅੱਜ ਸ਼ੁਭ ਤਿਉਹਾਰ?
ਮੈਂ ਸਰ ਇਹ ਕਹਿਣਾ ਚਾਹੁੰਦਾ ਹਾਂ ਕਿ ਸਾਰੇ ਭਾਰਤ ਵਾਸੀ 84 ਲੱਖ ਦੇਵੀ ਦੇਵਤਾ ਆ, ਉਹਨਾਂ ਦੀ ਪੂਜਾ ਅਰਚਨਾ ਕਰਦੇ ਰਹਿਣ, ਉਹਨਾਂ ਤੋਂ ਖੁਸ਼ੀਆਂ ਪ੍ਰਾਪਤ ਕਰਦੇ ਰਹਿਣ। ਹਰ ਤਿਉਹਾਰ ਬੜੀ ਖੁਸ਼ੀ ਦੇ ਨਾਲ ਮਨਾਇਆ ਜਾਵੇ ਤੇ ਸਾਰਿਆਂ ਦੇ ਸਹਿਯੋਗ ਦੇ ਨਾਲ।
ਠੀਕ ਹੈ।
ਠੀਕ ਹੈ ਜੀ।
ਜਿਹੜਾ ਗਣਪਤੀ ਮਹਾਰਾਜ ਦਾ ਉਤਸਵ ਹੋ ਰਿਹਾ ਹੈ, ਇਹ ਕਿਹੜੀ ਜਗ੍ਹਾ ਤੇ ਹੋ ਰਿਹਾ, ਜ਼ਿਲ੍ਹਾ ਕਿਹੜਾ ਪੈਂਦਾ?
ਇਹ ਜੀ ਪਿੰਡ ਸਿੱਧਵਾਂ ਦੋਨਾ, ਜ਼ਿਲ੍ਹਾ ਕਪੂਰਥਲਾ ਤੇ ਪੰਜਾਬ ਦੇ ਵਾਸੀ।
ਠੀਕ ਹੈ ਜੀ। ਬਹੁਤ ਬਹੁਤ ਮਿਹਰਬਾਨੀ। ਹਾਂਜੀ, ਕੀ ਨਾਮ ਜੀ ਆਪਣਾ?
ਪ੍ਰਮੋਦ ਕੁਮਾਰ ਜੀ।
ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੁੰਦਾ ਜੀ, ਭਗਵਾਨ ਗਣੇਸ਼ ਸਾਰਿਆਂ ਤੇ ਕਿਰਪਾ ਕਰਨ ਜੀ। ਜਿੱਦਾਂ ਮਤਲਬ ਹਰ ਸਾਲ ਇਹ ਮਨਾਉਂਦੇ ਆ, ਸਾਰੀ ਸੰਗਤ ਇਕੱਠੀ ਹੋ ਕੇ 10 ਦਿਨ ਆਨੰਦ ਲੈਂਦੇ, ਖਾਂਦੇ ਪੀਂਦੇ, ਮੌਜਾਂ ਲੈਂਦੇ ਜੀ।
ਠੀਕ ਹੈ।
ਭਗਵਾਨ ਦੀ ਪੂਰੀ ਕਿਰਪਾ ਜੀ।
ਆਪਣਾ ਨਾਮ ਕੀ ਹੈ?
ਪ੍ਰਮੋਦ ਕੁਮਾਰ।
ਤੁਹਾਨੂੰ ਇੱਥੇ ਜੁੜੇ ਕਿੰਨੇ ਸਾਲ ਹੋ ਗਏ?
ਮੈਂ ਇੱਥੇ ਬਚਪਨ ਤੋਂ ਹੀ ਜੁੜਿਆ ਜੀ ਇੱਥੇ ਸਲਾਣੀ ਮਾਤਾ ਦੇ ਮੰਦਿਰ ਦੇ ਨਾਲ। ਨਿੱਕੇ ਹੁੰਦਿਆਂ ਦੇ ਬਾਅਦ ਕਹੀਆਂ ਨਾਲ ਪੱਟ ਪੱਟ ਕੇ ਪੱਧਰਾ ਕੀਤਾ ਸਾਰਾ।
ਸੰਗਤਾਂ ਆਈਆਂ ਦੂਰੋਂ ਦੂਰੋਂ, ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਇਹੀ ਭਗਵਾਨ ਰਾਮ, ਭਗਵਾਨ ਗਣੇਸ਼ ਜੀ ਉਹਨਾਂ ਦੀ ਮਨੋਕਾਮਨਾ ਪੂਰੀ ਕਰਨ। ਬੋਲੇ ਗਣਪਤੀ ਗਣੇਸ਼ ਜੀ ਮਹਾਰਾਜ ਕੀ ਜੈ।
ਹਾਂਜੀ ਮਾਤਾ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਗਣਪਤੀ ਮਹਾਰਾਜ।
ਜੈ ਗਣੇਸ਼।
ਕੀ ਕਹਿਣਾ ਚਾਹੋਗੇ ਅੱਜ ਦੇ ਸ਼ੁਭ ਤਿਉਹਾਰ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਹਰ ਸਾਲ ਦੀ ਤਰ੍ਹਾਂ ਗਣਪਤੀ ਗਣੇਸ਼ ਜੀ ਦੀ ਪੂਜਾ ਕਰਦੇ ਹਾਂ ਤੇ ਹਰ ਸਾਲ ਇਹਨਾਂ ਨੂੰ ਮਨਾਉਂਦੇ ਹਾਂ। ਸਾਰੀ ਸੰਗਤ ਇਕੱਠੀ ਹੁੰਦੀ ਆ, ਸਾਰੀਆਂ ਭੈਣਾਂ ਰਲ ਮਿਲ ਕੇ ਇਹਨਾਂ ਸਤਸੰਗ ਕਰਦੇ ਹਾਂ।
ਠੀਕ ਹੈ।
ਤੇ ਜਿਸ ਤਰ੍ਹਾਂ ਗਣਪਤੀ ਗਣੇਸ਼ ਮਹਾਰਾਜ ਸਭ ਨੂੰ ਤੰਦਰੁਸਤੀਆਂ ਬਖਸ਼ੇ, ਸੁੱਖ ਸ਼ਾਂਤੀ ਬਖਸ਼ੇ।
ਗਣਪਤੀ ਮਹਾਰਾਜ ਘਰ ਵੀ ਲੈ ਕੇ ਆਏ ਜਾਂਦੇ ਆ।
ਹਾਂਜੀ, ਹਾਂਜੀ।
ਕਿੰਨੀ ਕੁ ਖੁਸ਼ੀ ਤੇ ਕਿੰਨਾ ਕੁ ਉਤਸ਼ਾਹ, ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਖੁਸ਼ੀ ਹੁੰਦੀ ਹੈ ਜੀ।
ਠੀਕ ਹੈ।
ਜਦ ਆਪਾਂ ਘਰ ਲਿਆਉਂਦੇ ਜਾਂ ਮੰਦਿਰ ਚ ਲਿਆਉਂਦੇ ਆ, ਆਪਾਂ ਸਾਰੇ ਇਕੱਠੇ ਹੋ ਕੇ ਇਹਨਾਂ ਸਤਸੰਗ ਕਰਦੇ ਆ, ਬਹੁਤ ਵਧੀਆ ਲੱਗਦਾ ਹੈ। ਸਾਨੂੰ ਦਿਨ ਦਾ ਪਤਾ ਵੀ ਨਹੀਂ ਲੱਗਦਾ ਕਦੋਂ ਦਿਨ ਬੀਤ ਜਾਂਦਾ ਹੈ।
ਠੀਕ, ਬਿਲਕੁਲ, ਬਿਲਕੁਲ ਸਹੀ।
ਹਾਂਜੀ।
ਠੀਕ ਹੈ, ਮਿਹਰਬਾਨੀ।
ਕੀ ਨਾਮ ਜੀ ਆਪਣਾ?
ਮੇਰਾ ਨਾਮ ਕਮਲੇਸ਼ ਕੁਮਾਰੀ, ਸਿੱਧਵਾਂ ਵਾਸੀ, ਡਿਸਟ੍ਰਿਕਟ ਕਪੂਰਥਲਾ। ਅਸੀਂ ਹਰ ਸਾਲ 2000 ਕਾਫੀ 7 ਸਾਲ ਹੋ ਗਏ ਆ ਜੀ, 9 ਸਾਲ ਹੋ ਗਏ ਆ ਗਣੇਸ਼ ਵਿਸਰਜਨ ਕਰਦੇ। 10 ਦਿਨ ਇਦਾਂ ਦੇ ਬੀਤਦਾ, ਬੜਾ ਇੰਜੋਏ ਹੁੰਦਾ, ਵਿਆਹਾਂ ਤੋਂ ਵੀ ਵੱਧ ਕੇ ਪਾਰਟੀ, ਸਾਰੇ ਇੰਜੋਏ ਕਰਦੇ ਆ।
ਗਣਪਤੀ ਮਹਾਰਾਜ ਦੇ ਆਉਣ ਦੀ ਬੜੀ ਖੁਸ਼ੀ ਹੁੰਦੀ ਹੈ, ਫਿਰ ਜਾਣ
ਜਾਣ ਦਾ ਤਾਂ ਫਿਰ ਹਾਂ, ਫਿਰ ਮੈਂ ਥੋੜਾ ਜਿਹਾ ਹੁੰਦਾ, ਚਲੋ ਇਹ ਜੋ ਬਣਿਆ ਹੈ ਨਾ ਰਿਵਾਜ।
ਹੁਣ ਇਸ ਵੇਲੇ ਕਿੰਨਾ ਕੁ ਉਤਸ਼ਾਹ ਤੁਹਾਨੂੰ?
ਹੁਣ ਤਾਂ ਬਹੁਤ ਹੈ ਜੀ ਅੱਜ। ਹਾਂ, ਬਹੁਤ ਸਾਡੇ ਪੈਰ ਹੀ ਨਹੀਂ ਲੱਗਦੇ ਜੀ, ਬੱਚਿਆਂ ਦੇ ਘਰ ਦੇ ਕੰਮ ਕਰਕੇ ਫਟਾਫਟ ਆਈਦਾ, ਜਲਦੀ ਜਲਦੀ ਖਤਮ ਹੋਵੇ ਜੀ। ਜੈ ਗਣਪਤੀ ਦੇਵ ਮਹਾਰਾਜ ਕੀ ਜੈ।
ਗਣੇਸ਼ ਮਹਾਰਾਜ ਕੀ ਜੈ।
ਹਾਂਜੀ, ਕੀ ਨਾਮ ਹੈ?
ਸੁਮਨ ਬੱਲੀ।
ਕੀ ਕਹਿਣਾ ਚਾਹੋਗੇ?
ਸਾਨੂੰ ਗਣਪਤੀ ਜੀ ਦੇ ਆਉਣ ਦੀ ਬਹੁਤ ਖੁਸ਼ੀ ਹੈ। ਅਸੀਂ 9 ਸਾਲ ਤੋਂ ਗਣਪਤੀ ਭਗਵਾਨ ਜੀ ਨੂੰ ਲਿਆਉਂਦੇ ਆ ਤੇ ਅਸੀਂ ਫਿਰ ਢੋਲ ਟਮੱਕਾ, ਨੱਚਣ ਟੱਪਣ, ਬਹੁਤ ਖੁਸ਼ੀ ਹੁੰਦੀ ਸਾਨੂੰ। ਆਪਣੇ ਬੱਚਿਆਂ ਦੇ ਵਿਆਹ ਦੇ ਨਾਲੋਂ ਵੀ ਜ਼ਿਆਦਾ ਖੁਸ਼ੀ ਆ ਸਾਨੂੰ। ਫਟਾਫਟ ਘਰ ਦਾ ਕੰਮ ਕਰੀਦਾ ਤੇ ਅਸੀਂ ਦੌੜੇ ਆਈਦਾ। ਸ਼ਾਮ ਨੂੰ ਵੀ ਫੇਰ ਬਰਾਤ ਕਰੀਦੇ, ਭਜਨ ਬੋਲੀਦੇ, ਨੱਚੀਦਾ, ਗਾਈਦਾ।
ਡੇਲੀ ਦੇ ਡੇਲੀ ਪ੍ਰੋਗਰਾਮ ਹੁੰਦਾ?
ਡੇਲੀ, ਡੇਲੀ ਦੇ ਡੇਲੀ, ਡੇਲੀ।
ਦੋ ਟਾਈਮ ਲੰਗਰ ਲੱਗਦਾ।
ਦੋ ਟਾਈਮ ਲੰਗਰ ਲੱਗਦਾ ਜੀ। ਬੋਲ ਗਣਪਤੀ ਮਹਾਰਾਜ ਕੀ ਜੈ।